ਉਹ ਕਹਿੰਦੀ ਤੁਹਾਡੇ ਨਹੀਂ ਹੁੰਦਾ ਤੁਸੀਂ ਸਿਮਰਨ ਕਰਦੇ ਹੋ ਸਾਰਾ ਪਰਿਵਾਰ ਸਾਡਾ ਪਰਿਵਾਰ ਨਹੀਂ ਸਿਮਰਨ ਕਰਦਾ ਜੀ ਬੱਚਿਆਂ ਨੂੰ ਕਹਿ ਦਈਏ ਉਹ ਟੀਵੀ ਵੇਖਣ ਲੱਗ ਜਾਂਦੇ ਆ ਕੋਲੋਂ ਉੱਠ ਜਾਂਦੇ ਆ ਪਰਿਵਾਰ ਨੂੰ ਕਹਿ ਦਈਏ ਕਰਦੇ ਨਹੀਂ ਮੈਂ ਤਾਂ ਇਕੱਲਾ ਹੀ ਲੱਗਿਆ ਰਹੀ ਨਾ ਉਹ ਵੀ ਮੈਨੂੰ ਟੋਕ ਦਿੰਦੇ ਨੇ ਆ ਕੀ ਉੱਚੀ ਉੱਚੀ ਵਾਇਗਰੋ ਵਾਇਗਰੋ ਕਿੱਥੋਂ ਸਿੱਖ ਕੇ ਆਏ ਉਹ ਆਪ ਦਾ ਵੱਖਰਾ ਬਹਿ ਕੇ ਕਰ ਲਿਆ ਕਰੋ ਸਾਨੂੰ ਸੁਣਾਈ ਜਾਂਦੇ ਉਹ ਇਸ ਤਰ੍ਹਾਂ ਹੀ ਆ ਪਰਿਵਾਰਾਂ ਦੇ ਵਿੱਚ ਪ੍ਰੇਤ ਅਵਸਥਾ ਪਰਵੇਸ਼ ਕਰ ਚੁੱਕੀ ਆ ਕਲੀ ਅੰਦਰ ਨਾਨਕਾ ਜਿਨ੍ਹਾਂ ਦਾ અવਤਾਰ ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ ਮਹਾਰਾਜ ਕਹਿੰਦੇ ਸੀ ਕਲਯੁਗ ਜਿਵੇਂ ਜਿਵੇਂ ਵਧੇਗਾ ਨਾ ਪਰਿਵਾਰ ਦੇ ਵਿੱਚ ਜਿੰਨ ਬਿਰਤੀ ਦੇ ਬੱਚੇ ਪੈਦਾ ਹੋਣਗੇ ਪੁੱਤਰ ਧੀਆਂ ਘਰ ਵਾਲੀ ਜਿੰਨ ਬਿਰਤੀ ਨਾਮ ਜਪਣ ਦੀ ਗੱਲ ਤੇ ਲੈ ਕੇ ਝਗੜਾ ਕਰਿਆ ਕਰਨਗੇ ਤੇ ਤੁਸੀਂ ਕਹੋਗੇ ਹੈ ਨਾ ਨਾਮ ਨਹੀਂ ਜਪਣਾ ਕਦੇ ਨਹੀਂ ਜਪਣਾ ਨਾਮ ਕਦੇ ਨਹੀਂ ਬਾਣੀ ਪੜ੍ਹਨੀ ਹੈ ਕੀ ਲੌਜੀਕ ਹੈ ਇਹਦੇ ਪਿੱਛੇ ਵਾਰ-ਵਾਰ ਸਿਮਰਨ ਕਰੋ ਬੋਲੀ ਜਾਓ ਰੈਪੀਟੇਸ਼ਨ ਕਰੋ ਵਾਰ-ਵਾਰ ਨਿਤਨੇਮ ਕਰੋ ਆਸਾਦੀ ਵਾਰ ਕਰੋ ਕੀ ਲੌਜੀਕ ਹੈ ਇਹਦੇ ਪਿੱਛੇ ਰੋਟੀ ਖਾਣ ਪਿੱਛੇ ਕੀ ਲੌਜੀਕ ਹੈ ਨਾ ਹੌਣ ਪਿੱਛੇ ਕੀ ਲੌਜੀਕ ਹੈ ਜਿਵੇਂ ਤਨ ਦੀ ਸਫਾਈ ਵਾਸਤੇ ਭੋਜਨ ਚਾਹੀਦਾ ਹੈ ਉਹਨੂੰ ਸਾਫ਼ ਵੀ ਕਰਨਾ ਹੈ ਉਵੇਂ ਮਨ ਹੈ ਮਨ ਦੀ ਸਫਾਈ ਵੀ ਕਰਾਉਣੀ ਹੈ ਇੱਕ ਅੱਜ ਦਾ ਗਿਆਨ ਲਿਆ ਅਗਲੇ ਦਿਨ ਪੁਰਾਣਾ ਹੋ ਜਾਂਦਾ ਹੈ ਉਹਨੂੰ ਰੋਜ਼ ਗਿਆਨ ਵੀ ਦੇਣਾ ਪੈਣਾ ਹੈ ਸਿਮਰਨ ਵੀ ਦੇ ਕੇ ਉਹਨੂੰ ਰੋਕਣਾ ਪੈਣਾ ਹੈ ਰੋਟੀ ਖਾਣ ਦੇ ਵਿੱਚ ਕੀ ਲੌਜੀਕ ਹੈ ਨਾ ਹੁਣ ਪਿੱਛੇ ਕੀ ਲੌਜੀਕ ਹੈ ਨਾ ਨਾ ਕੱਪੜੇ ਪਾਉਣ ਪਿੱਛੇ ਕੀ ਲੌਜੀਕ ਹੈ ਫਰੀਜੋਂ ਕੌਣ ਪੁੱਛਦਾ ਹਰ ਚੀਜ਼ ਦਾ ਇੱਕ ਤਰੀਕਾ ਹੈ ਜੀ ਤੁਸੀਂ ਰਹਿਤ ਚਰਨਿਓ ਚੋਲੇ ਪਾਉਣਿਓ ਦਸਤਾਰ ਪਾਉਣਿਓ ਕੀ ਲੌਜੀਕ ਹੈ ਇਹਦੇ ਪਿੱਛੇ ਲਵਦਸ ਕੱਪੜੇ ਪਾਉਣ ਪਿੱਛੇ ਕੀ ਲੌਜੀਕ ਹੈ ਇੱਕ ਇੱਕ ਲੇਡੀਜ਼ ਹੈ ਉਹ ਸਾਡੀ ਮਾਤਾ ਇੱਕ ਲੇਡੀਜ਼ ਉਹ ਭੈਣ ਹੈ ਇੱਕ ਲੇਡੀਜ਼ ਸਾਡੀ ਘਰ ਵਾਲੀ ਹੈ ਤਿੰਨੋਂ ਲੇਡੀਜ਼ ਨੇ ਕੀ ਲੌਜੀਕ ਹੈ ਤਿੰਨਾਂ ਚ ਵੱਖਰੇ ਵੱਖਰੇ ਭਾਵ ਕਿਉਂ ਦੇਖਦੇ ਹੋ ਇੱਕੋ ਹੀ ਕਰਦੇ ਹੋ ਫਿਰ ਸਾਰਾ ਸਭ ਸਭ ਇੱਕ ਸਮਾਜ ਦੀ ਸਿਰਜਣਾ ਦੇ ਲਈ ਪੁਆਇੰਟ ਦਿੱਤੇ ਹੋਏ ਹੈ ਕੱਪੜਾ ਤੰਨ ਦਾ ਟੱਕ ਕੇ ਰੱਖਣਾ ਹੈ ਮਾਤਾ ਦਾ ਵੱਖਰਾ ਰਿਸ਼ਤਾ ਦੱਸਿਆ ਭੈਣ ਦਾ ਵੱਖਰਾ ਦੱਸਿਆ ਪਤਨੀ ਦਾ ਵੱਖਰਾ ਦੱਸਿਆ ਤੁਸੀਂ ਰੋਜ਼ ਦਾ ਰੋਜ਼ ਇਸ਼ਨਾਨ ਕਰੋ ਤਨ ਨੂੰ ਸਾਫ਼ ਰੱਖੋ ਸੁੰਦਰ ਕੱਪੜੇ ਪਹਿਨਾਓ ਰੋਟੀ ਪਾਣੀ ਖਾਓ ਤੁਹਾਡਾ ਸੰਤੁਲਨ ਠੀਕ ਰਹੇਗਾ ਇਸੇ ਤਰੀਕੇ ਤਨ ਦਾ ਸੰਤੁਲਨ ਠੀਕ ਰੱਖਣ ਨਾਲ ਮਨ ਦਾ ਸੰਤੁਲਨ ਨਹੀਂ ਬਣਦਾ ਇਥੇ ਲੌਜੀਕ ਹੈ ਰੋਟੀ ਖਾਣ ਨਾਲ ਕਰੋ ਤਾਂ ਨਹੀਂ ਖਤਮ ਹੁੰਦਾ ਜੂਸ ਪੀਣ ਨਾਲ ਕੰਮ ਨਹੀਂ ਜਾਂਦਾ ਸੈਰ ਕਰਨ ਦੇ ਨਾਲ ਮਨ ਨਿਰਮਲ ਨਹੀਂ ਹੁੰਦਾ ਸਰੀਰ ਹੋ ਜਾਂਦਾ ਹੈ ਸੈਰ ਕਰਦੇ ਆ ਵੀ ਫੁਰਨੇ ਆਈ ਜਾਂਦੇ ਸਾਨੂੰ ਤਾਂ ਲੱਸੀ ਪੀ ਕੇ ਵੀ ਸਾਡੇ ਅੰਦਰ ਉਹੀ ਚੱਲੀ ਜਾਂਦਾ ਹੈ ਲੱਸੀ ਪੀਣ ਵਾਲਾ ਵੀ ਲੜੀ ਜਾਂਦਾ ਹੈ दारू ਪੀਣ ਵਾਲਾ ਵੀ ਲੜੀ ਜਾਂਦਾ ਦੋਨੋਂ ਇੱਕੋ ਹੀ ਪਿਆ ਹੈ ਦਹੀਂ ਖਾਣ ਵਾਲੇ ਨੂੰ ਵੀ ਕਾਮ ਆਈ ਜਾਂਦਾ ਤੇ ਮੀਟ ਖਾਣ ਵਾਲੇ ਨੂੰ ਵੀ ਆਈ ਜਾਂਦਾ ਹੈ ਫਰਕ ਤਾਂ ਪਿਆ ਨਹੀਂ ਨਸ਼ਾਕਾਹਰੀ ਤੇ ਨਾਸਾਰੀ ਦੋਨੋਂ ਫਸੇ ਹੋਏ ਆ ਕਿਉਂ ਕਿ ਮਨ ਦੀ ਖਰਾਕ ਹੀ ਨਹੀਂ ਪਤਾ ਵੀ ਮਨ ਕੀ ਹੈ ਲੌਜੀਕ ਪੁੱਛੀ ਜਾਂਦੇ ਔਰ ਦੋ ਚਾਰ ਪ੍ਰਚਾਰ ਕਹੇ ਜੇ ਸੁਣ ਲੈਣਗੇ ਜਿਹੜੇ ਕਹਿਣਗੇ ਜੀ ਵਾਹਿਗੁਰੂ ਵਾਹਿਗੁਰੂ ਤਾਂ ਤੋਤਾ ਰਟਣਾ ਹੈ ਜੀ ਉੱਚੀ ਉੱਚੀ ਕਰਾਈ ਜਾਂਦੇ ਨੇ ਵੇਖੋ ਇਸ ਤਰ੍ਹਾਂ ਰੱਬ ਆ ਜਾਣਾ ਹੈ ਰੱਬ ਬੋਲਾ ਕਿਤੇ ਏਡੇ ਏਡੇ ਉੱਚੀ ਚੀਕਾਂ ਮਾਰਨ ਰਹੇ ਆ ਇਹੇ ਜੋ ਬੱਚੇ ਸੁਣ ਲੈਂਦੇ ਮਨ ਦੀ ਆਦਤ ਹੈ ਕਿ ਔਗਣ 네ਗੇਟਿਵਿਟੀ ਛੇਤੀ ਫੜਦਾ ਪੋਜ਼ਿਟਿਵਿਟੀ ਨਹੀਂ ਫੜਦਾ ਆ ਕਿੰਨਾ ਗੁਰੂ ਘਰ ਤੋਂ ਪ੍ਰਚਾਰ ਕਥਾ ਕੀਰਤਨ ਚੱਲਦੇ ਨੇ ਇਹਨਾਂ ਦੇ ਤੁਸੀਂ YouTube ਤੇ ਵਿਊ ਵੇਖਿਆ ਕਰੋ ਕਿੰਨੇ ਕੁ ਹੁੰਦੇ ਆ ਤੇ ਕੋ ਮਾੜੀ ਮੋਟੀ ਗਾਲ ਕੱਢ ਦੇਵੇ ਕੋ ਮਾੜਾ ਮੋਟਾ ਝੱਗਾ ਜਾਂ ਕੱਢ ਕੇ ਦਿਖਾ ਦੇਵੇ ਤੇ ਉਹਦੇ ਵਿਊ ਵੇਖ ਲਿਆ ਕਰੋ ਤੇ ਜਨਤਾ ਕੀ ਸੁਣਨਾ ਚਾਹੁੰਦੀ ਆ 네ਗੇਟਿਵਿਟੀ ਸਿਮਰ ਨਹੀਂ ਕਰਪਾ ਕਿਉਂਕਿ ਪੰਜਾਂ ਵਾਸੇ ਮਨ ਪੰਜਾਂ ਵਾਸਾ ਹੈ ਤੇ ਉਹ ਪੰਜੇ ਉਸ ਨੂੰ ਦੂਸਰੇ ਪਾਸੇ ਖਿੱਚ ਕੇ ਲ ਜਾਂਦੇ ਆ ਆਤਮਾ ਵਸ ਨਹੀਂ ਹੈਗਾ ਗੁਰੂ ਵਾਲੇ ਨਹੀਂ ਹੈਗੇ ਇਥੋਂ ਪਤਾ ਲੱਗ ਜਾਂਦਾ ਮਨ ਕਰਕੇ ਕੋ ਗੁਰੂ ਵਾਲੇ ਵਿਰਲੇ ਆ ਜਗ ਮੈਂ ਉੱਤਮ ਕੱਢ ਗਿਆ ਵਿਰਲੇ ਕਈ ਜਿਹੜੀ ਮੈਂ ਕਿਹਾ 200 ਸਾਲ ਬਾਅਦ ਬੰਦਾ 50-60 ਹਜ਼ਾਰੀ ਨਿਕਲਿਆ 19 ਕਰੋੜ ਚੋਂ ਕੋਈ 22 ਕਰੋੜ ਵੀ ਚਲੋ ਬਾਤ ਹੀ ਦੱਸਦੇ ਕੋਈ 24 ਵੀ ਦੱਸਦੇ ਆ ਪਰ ਹੈ ਤਾਂ ਚਲੋ ਵਿਰਲੇ ਹੀ ਸੀਗੇ ਜੀ 50-60 ਹਜ਼ਾਰ ਬੰਦਾ ਬਾਦਸ਼ਾਹ ਹੁਣਾਂ ਨੇ ਇਹਨੇ ਜੁੱਧ ਲੜਤੇ ਜੀ ਸੰਸਾਰ ਪਿੱਛੇ ਪਰ ਉਹਨਾਂ ਵਰਗਾ ਦਾ ਪ੍ਰਚਾਰ ਅੱਜ ਆਪਾਂ ਕਰ ਵੀ ਨਹੀਂ ਸਕਦੇ ਦੇ ਵੀ ਤੇ ਇਹਨਾਂ ਮਹਾਰਾਜ ਨੂੰ ਹੀ ਉਹ ਪੁੱਠੇ ਹੋ ਜਾਂਦੇ ਸੀ ਤੇ ਇਸ ਕਰਕੇ ਜਿਹੜਾ ਲੌਜੀਕ ਹੈ ਮਨ ਜਿਹੜਾ ਹੈ ਜਦੋਂਸੀਂ ਵਾਰ-ਵਾਰ ਗੁਰਮੰਤਰ ਦਾ ਅਭਿਆਸ ਕਰਦੇ ਆ ਨਾ ਵਾਹ ਗੁਰੂ ਵਾਹ ਗੁਰੂ ਇਹ ਸਵਾਸਾਂ ਦਾ ਨੇਤਰਾ ਬਣਾ ਕੇ ਜਦੋਂ ਵਾਹਿਗੁਰੂ ਕਰਦੇ ਆ ਧਿਆਨ ਅੰਦਰ ਜਿਆ ਬਾਹਰ ਆਇਆ ਸ਼ਬਦ ਦੇ ਨਾਲ ਜੁੜਦਾ ਇਹਦੇ ਨਾਲ ਅੰਦਰ ਮੱਥ ਮੱਥ ਕੇ ਅੰਮ੍ਰਿਤ ਪ੍ਰਗਟ ਹੁੰਦਾ ਹੈ ਕਾਇਆ 'ਚ ਨਾਭ ਕਮਲ ਦੇ ਉੱਪਰ ਅੰਮ੍ਰਿਤ ਦਾ ਕੁੰਡ ਹੈ ਜਦੋਂ ਵਾਰ-ਵਾਰ ਜਪਦੇ ਆ ਤਾਂ ਨਾਭ ਤੋਂ ਅੰਮ੍ਰਿਤ ਪ੍ਰਗਟ ਹੁੰਦਾ ਹੈ ਜਪਨ ਨਾਲ ਹੌਲੀ-ਹੌਲੀ ਵਿਚਾਰ ਘਟਦੇ ਹੈ ਅੰਮ੍ਰਿਤ ਆਉਂਦਾ ਹੈ ਮਨ ਦੀ ਠੰਡਕ ਨਾਮ ਦੀ ਠੰਡਕ ਪੈਦਾ ਹੋਣ ਨਾਲ ਮਨ ਨਿਰਮਲ ਹੁੰਦਾ ਹੈ ਕ੍ਰੋਧ ਘਟਦਾ ਹੈ ਕਾਮ ਘਟਦਾ ਹੈ ਜਿਹੜੇ ਔਗਣਾ ਕਰਕੇ ਤੁਸੀਂ ਸੋਸਾਇਟੀ ਵਿੱਚ ਵੀ ਬਦਨਾਮ ਹੋ ਜਾਂਦੇ ਹੋ ਰਿਸ਼ਤੇਦਾਰੀ ਵਿੱਚ ਵੀ ਬਦਨਾਮ ਹੋ ਜਾਂਦੇ ਹੋ ਪਰਿਵਾਰ ਵੀ ਤੁਹਾਨੂੰ ਕਹਿੰਦਾ ਤੁਹਾਨੂੰ ਤਾਂ ਗੁੱਸਾ ਹੀ ਬਹੁਤ ਆਉਂਦਾ ਹੈ ਤੁਹਾਡੇ ਨਾਲ ਤਾਂ ਗੱਲ ਕਰਨ ਨੂੰ ਦਿਲ ਨਹੀਂ ਕਰਦਾ ਤੁਸੀਂ ਤਾਂ ਨੈਗੇਟਿਵ ਬੜੇ ਰਹਿੰਦੇ ਹੋ ਤੋਂ ਦੇ ਅੰਦਰ ਤਾਂ ਪੋਜ਼ਿਟਿਵਿਟੀ ਨਹੀਂ ਹੈਗੀ ਤੁਸੀਂ ਖਿਜੇ ਕਿਉਂ ਰਹਿੰਦੇ ਹੋ ਇਹ ਔਗਣਾ ਨੂੰ ਦੂਰ ਕਰਦਾ ਨਾਮ ਬਾਣੀ ਪੜਨ ਦੇ ਨਾਲ ਗੁਰਬਾਣੀ ਗੁਰੂ ਦੇ ਵਿੱਚ ਜੋ ਗੁਰੂ ਨਾਨਕ ਦੇ ਮਹਾਰਾਜ ਵਰਗੇ ਵੱਡੇ ਮਹਾਪੁਰਖਾਂ ਦੇ ਲੌਜੀਕ ਨਹੀਂ ਉਹ ਸਮਝ ਆਉਂਦੇ ਆ ਬਾਰ ਬਾਰ ਪੜਨ ਨਾਲ ਇੱਕੋ ਵਾਰ ਪੜਨ ਨਾਲ ਬਾਣੀ ਸਮਝ ਆਉਂਦੀ ਕਿਤੇ 1430 ਅੰਗ ਤੁਸੀਂ ਪੜੋਗੇ 10 ਦਿਨਾਂ ਚ ਪੜੋ ਮਹੀਨੇ ਚ ਪੜੋ ਉਹਦੇ ਵਿੱਚੋਂ 2 4 5 ਅੰਗ ਸਮਝ ਆ ਜਾਣ ਕਿ ਨਾ ਆ ਜਾਣ ਬੜੀ ਵੱਡੀ ਗੱਲ ਤਾਂ ਵਾਰ ਵਾਰ ਪੜਦੇ ਆਂ ਵੀ ਗੁਰ ਸਾਡੀ ਸੁਰਤੀ ਉਨੀ ਡੁਭਾਈ ਵਿੱਚ ਚਲੀ ਜਾਵੇ ਕੋਈ ਇੱਕ ਗੱਲ ਤਾਂ ਪਕੜ ਚਾਵੇ ਦੂਸਰੀ ਆਵੇ ਤਾਂ ਪੜਨਾ ਪਈ ਅਖਬਾਰ ਕਿਉਂ ਪੜਦੇ ਜੇ ਰੋਜ਼ ਦੀ ਰੋਜ਼ ਮੈਗਜ਼ੀਨਾਂ ਕਿਉਂ ਪੜਦੇ ਰੋਜ਼ ਦੀ ਰੋਜ਼ ਹੱਸੇ ਉਹ ਸੰਸਾਰ ਦਾ ਮਸਾਲਾ ਹੈ ਫੇਸਬੁੱਕ ਵਾਰ-ਵਾਰ ਵੇਖਣ ਦਾ ਕੀ ਲੌਜੀਕ ਹੈ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹੀ ਕੁਝ ਚੱਲਦਾ ਹੈ ਇਹਦੇ ਦੇ ਨਾਲ ਫੇਰ ਨਵਾਂ ਦੇ ਇੱਥੇ ਜਦੋਂ ਪਤਾ ਹੈ ਵੀ ਸਭ ਝੂਠ ਹੈ ਪਰ ਉੱਪਰ ਉੱਪਰ ਕਰੀ ਜਾਓ ਉਪਰ ਰੋਜ਼ ਕਰੋ 7 ਘੰਟੇ ਕਰੋ 8 ਘੰਟੇ ਕਰੋ ਆਪ ਦਾ ਸਕਰੀਨ ਟਾਈਮ ਵੇਖਿਆ ਕਰੋ ਕਿੰਨੇ ਕਿੰਨੇ ਘੰਟੇ ਲੱਗਿਆ ਉਂਗਲਾਂ ਹੀ ਮਾਰੀਆਂ ਨੇ ਤਾਂ 네ਗੇਟਿਵਿਟੀ ਵਿੱਚ ਪਾਸੇ ਨਹੀਂ ਚੱਲਦਾ ਪੋਜ਼ਿਟਿਵਿਟੀ ਨੂੰ ਪੁੱਛੇਗਾ ਲਾਜਿਕ ਦੱਸੋ ਨਾਮ ਜਪਣਾ ਕਿਉਂ ਜ਼ਰੂਰੀ ਆ ਪਾਣੀ ਪੜਨੀ ਕਿਹੋ ਜਰੂਰੀ ਆ ਉਹ ਦੱਸ ਦਿਓ ਤੁਹਾਨੂੰ ਆ ਦੱਸਣ ਡਿਆ ਅਸੀਂ ਕਿਉਂ ਜ਼ਰੂਰੀ ਆ ਗੁਰਬਾਣੀ ਦੱਸ ਰਹੀ ਕਿਉਂ ਜ਼ਰੂਰੀ ਆ ਮਨ ਦੀ ਖਰਾਕ ਮਨ ਕਾ ਤੋਸਾ ਹਰ ਨਾਉ ਹੈ ਹਿਰਦੇ ਰੱਖੋ ਸਮਾਲ ਇਹ ਖਰਚ ਅਖੋਟ ਹੈ ਗੁਰਮਖ ਨਿਭ ਹੈ ਨਾਲ ਨਾਮ ਜਪਣਾ ਮਨ ਦਾ ਤੋਸਾ ਹੈ ਉਸ ਦੀ ਖੁਰਾਕ ਹੈ ਇਹ ਅਖੋਟ ਖਜ਼ਾਨਾ ਹੈ ਜਦੋਂ ਦੇਹੀ ਛੱਡਾਂਗੇ ਉਦੋਂ ਵੀ ਨਾਲ ਹੀ ਚੱਲਦਾ ਹੈ